ਤੁਰਦੇ ਫਿਰਦੇ ਹੈ, ਜੇ ਕੋਈ ਉਹਨਾਂ ਵੱਲ ਕੋਈ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕਰਦਾ, ਚੁੱਕਦਾ ਜਾਂ ਕੁਛ ਕਰਦਾ, ਉਹਨਾਂ ਦੀ ਮਾਂ ਭੱਜ ਕੇ ਆ ਜਾਂਦੀ ਹੈ। ਉਹਦੇ ਵਿੱਚ ਵੀ ਪ੍ਰੀਤ ਹੈ ਬਈ। ਭਾਵ ਕਹਿਣ ਦਾ ਜੋ ਜਿਸਨੇ ਬਣਾਇਆ, ਸਾਡੀ ਪ੍ਰੀਤ ਉਹਦੇ ਨਾਲ ਹੋ ਜਾਂਦੀ। ਘਰ-ਬਾਰ ਅਸੀਂ ਆਪ ਬਣਾਇਆ, ਸਾਡੀ ਪ੍ਰੀਤ ਹੋ ਜਾਊਗੀ। ਰਿਸ਼ਤੇ ਨਾਤੇ ਬਣੇ, ਹੋਰ ਕੁਝ ਬਣੇ ਆ ਕਿ ਜੋ ਅਸੀਂ ਹੱਥੀਂ ਮੈਨੇਜ ਕੀਤਾ, ਬਣਾਇਆ, ਪ੍ਰੀਤ ਹੋ ਜਾਂਦੀ ਹੈ। ਵਾਹਿਗੁਰੂ ਨੇ ਇਸ ਸਮੂਹ ਸ੍ਰਿਸ਼ਟੀ ਸਾਜੀ ਹੈ, ਉਹਨੂੰ ਕੋਈ ਪ੍ਰੇਮ ਨਹੀਂ ਹੈ। ਹੁਣ ਤਾਂ ਇਹ ਹੈ, ਆਪਣੇ ਕਰਮ ਕਰੋ ਭਾਈ, ਮੈਂ ਤਾਂ ਤੁਹਾਨੂੰ ਬਣਾ ਕੇ ਛੱਡ ਦਿੱਤਾ ਹੈ ਕਿ ਮੈਂ ਤਾਂ ਕੇਵਲ ਤੋਂ ਕੇਵਲ ਦੇਖਣਾ ਚਾਹੁੰਦਾ ਤੁਸੀਂ ਕਰਮ ਕੀ ਕਰਦੇ ਹੋ, ਕਿ ਕੀ ਤੁਸੀਂ ਮੈਨੂੰ ਯਾਦ ਕਰਦੇ ਹੋ, ਕੀ ਤੁਹਾਨੂੰ ਵਿਸ਼ਵਾਸ ਹੈ ਕਿ ਮੈਂ ਹੀ ਤੁਹਾਨੂੰ ਬਣਾਇਆ ਵਾ। ਗੁਰਮੁਖ ਹਮੇਸ਼ਾ ਵਿਸ਼ਵਾਸ ਕਰਦਾ। ਜੋ ਸ੍ਰਿਸ਼ਟੀ ਹੈ, ਜੋ ਕਣ ਅਸੀਂ ਦੇਖਦੇ ਹਾਂ, ਸਭ ਕੁਝ ਉਸ ਵਾਹਿਗੁਰੂ ਦੇ ਵੱਲੋਂ ਹੈ। ਤੇ ਜਿਸ ਨੂੰ ਪਤਾ ਹੈ ਤੇ ਫਿਰ ਉਹ ਸ਼ੁਕਰਾਨੇ ਵੱਲ ਜਾਂਦਾ, ਉਹ ਸ਼ੁਕਰ ਕਰਦਾ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਤੇ ਮਨਮੁਖ ਕੀ ਕਹਿੰਦਾ, ਮੈਂ ਕਮਾਇਆ, ਮੈਂ ਮਿਹਨਤ ਕੀਤੀ ਹੈ, ਕਿਸ ਤਰ੍ਹਾਂ ਦੀ ਵੀ ਹੋ ਸਕਦੀ ਹੈ, ਚੰਗੀ ਮਾੜੀ। ਕਿ ਮਨਮੁਖ ਬੰਦਾ ਕਹਿੰਦਾ ਮੈਂ ਹੀ ਕੀਤਾ, ਮੇਰੇ ਤੋਂ ਬਗੈਰ ਕੌਣ ਕਰ ਸਕਦਾ। ਤੇ ਗੁਰਮੁਖੀ ਕੀ ਕਹਿੰਦਾ ਹੈ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਕਿ ਮੈਂ ਜੋ ਕੁਝ ਖਾ ਰਿਹਾ ਮੈਂ ਤੇਰਾ ਹੀ ਕੀਤਾ ਖਾ ਰਿਹਾ ਵਾਹਿਗੁਰੂ। ਇਹ ਗੁਰਮੁਖ ਬੰਦੇ ਦੀ ਨਿਸ਼ਾਨੀ ਹੁੰਦੀ ਹੈ, ਗੁਰਸਿੱਖਾਂ ਦੀ ਨਿਸ਼ਾਨੀ ਹੁੰਦੀ ਹੈ। ਇਹੀ ਸਵਾਲ ਕੀਤਾ ਸੀ ਨਾ ਕਦੇ ਕਿ ਜੋ ਇਤਿਹਾਸ ਵਿੱਚ ਆਉਂਦਾ ਹੈ, ਭਾਵੇਂ ਉਹ ਸੱਚਾ ਭਾਵੇਂ ਝੂਠਾ, ਗੱਲ ਨਹੀਂ ਹੈ, ਗੱਲ ਬਣੀ ਹੈ, ਇਤਿਹਾਸ ਸੁਣਾਇਆ ਜਾ ਰਿਹਾ ਵਾ, ਉਹ ਮਿਥਿਹਾਸ ਹੈ ਜਾਂ ਇਤਿਹਾਸਕ ਹੈ, ਬਣਿਆ ਹੋਇਆ ਜਾਂ ਬਣਾਇਆ ਹੋਇਆ, ਜਾਂ ਕਿ ਇਹਦੇ ਮਨ ਦੀ ਖੋਜ ਹੈ, ਪਰ ਉਹ 'ਚ ਇੱਕ ਸਿੱਖਿਆ ਤਾਂ ਮਿਲਦੀ ਹੈ ਨਾ, ਉਹ 'ਚ ਇੱਕ ਗਿਆਨ ਤਾਂ ਮਿਲਦਾ। ਬੀਬੀ ਰਜਨੀ ਦਾ ਇਤਿਹਾਸ ਹੈ। ਉਹਨੂੰ ਹੁਣ ਇੱਕ ਧੜਾ ਮੰਨਦਾ ਕਿ ਵੀ ਇਹ ਸੱਚ ਹੈ, ਇੱਕ ਕਹਿੰਦਾ ਨਹੀਂ ਬਈ ਇਹ ਝੂਠ ਹੈ, ਐਸਾ ਕੁਝ ਹੋਇਆ ਹੀ ਨਹੀਂ, ਇਹ ਕੇਵਲ ਤੋਂ ਕੇਵਲ ਮਿਥਿਆ ਹੋਇਆ। ਉਹ ਦੋਨਾਂ ਸਿਰਿਆਂ ਤੋਂ, ਦੋਨਾਂ ਹੀ ਸਾਈਡ ਤੋਂ ਆਪਣੇ ਆਪੇ ਪ੍ਰਣਾਮ ਦਿੱਤੇ ਜਾਂਦੇ ਆ, ਆਪਣੇ ਆਪਣਾ ਗਿਆਨ ਦਿੱਤਾ ਜਾਂਦਾ। ਜੋ ਕਹਿੰਦਾ ਹੈ ਉਹ ਆਪਣੇ ਗਿਆਨ ਦਿੰਦਾ, ਜੋ ਕਹਿੰਦਾ ਨਹੀਂ ਤਾਂ ਆਪਣੇ ਗਿਆਨ ਦਿੰਦਾ। ਪਰ ਉਸ ਗਿਆਨ ਦੇ ਵਿੱਚੋਂ ਵੀ ਜਿਵੇਂ ਕਹਿੰਦੇ ਹਨ ਕਿ ਗੁਲਾਬ ਦਾ ਫੁੱਲ ਹੈ, ਜੇ ਕੋਈ ਨਾ ਵੀ ਹੱਥ ਨਾਲ ਆਈ ਕੰਡੇ ਹੈ, ਦੂਜਾ ਕਹਿੰਦਾ ਨਹੀਂ ਬਈ ਇਹਦੀਆਂ ਪੰਖੜੀਆਂ ਮੁਲਾਇਮ ਨੇ, ਇਹਦੇ ਵਿੱਚ ਖੁਸ਼ਬੂ ਹੈ। ਤੇ ਇੱਕ ਜਿੱਦ ਤੇ ਕਰਿਆ ਨਹੀਂ ਕੰਡੇ ਕਰਕੇ ਅਸੀਂ ਤੋੜਨਾ ਹੀ ਕੋਈ ਨਹੀਂ। ਦੂਜਾ ਕਹਿੰਦਾ ਨਹੀਂ ਮੈਨੂੰ ਖੁਸ਼ਬੂ ਆਉਂਦੀ ਹੈ, ਇਹਦੀਆਂ ਪੰਖੜੀਆਂ ਬੜੀਆਂ ਸੋਹਣੀਆਂ ਨੇ। ਉਹ ਆਪਣੇ ਵਿਸ਼ੇ ਵੱਲ ਗਿਆ, ਉਹ ਆਪਣੇ ਵਿਸ਼ੇ ਵੱਲ ਗਿਆ। ਪਰ ਅਸਲ ਤੱਤ ਤਾਂ ਉਹਦੇ ਵਿੱਚੋਂ ਅਸੀਂ ਗਿਆਨ ਕੱਢਣਾ ਨਾ ਕਿ ਸਾਡੇ ਸਵਾਰਥ ਵਾਲੀ ਮਤਲਬ ਵਾਲੀ ਕੀ ਚੀਜ਼ ਹੈ। ਹੁਣ ਉਸੇ ਤਰ੍ਹਾਂ ਬੀਬੀ ਰਜਨੀ ਦੇ ਇਤਿਹਾਸ ਦੇ ਵਿੱਚੋਂ ਕਿ ਜਦੋਂ ਉਸ ਦੇ ਪਿਤਾ ਨੂੰ ਹੰਕਾਰ ਹੋ ਗਿਆ ਨਾ, ਉਹ ਸਾਡੇ ਵਾਸਤੇ ਵੀ ਹੋ ਸਕਦਾ, ਸਾਨੂੰ ਵੀ ਮਾਣ ਹੋ ਜਾਂਦਾ ਕਿ ਜੇ ਮੈਂ ਨਾ ਹੋਵਾਂ ਇਹ ਹੋ ਹੀ ਨਹੀਂ ਸਕਦਾ ਸੀ। ਕਿ ਜੇ ਕੋਈ ਹੰਕਾਰ ਦਿਲ 'ਚ ਪਾਲਦਾ ਨਾ, ਇਹ ਉਹਨਾਂ ਵਾਸਤੇ ਹੈ, ਸਾਰਿਆਂ ਵਾਸਤੇ ਹੀ ਹੈ, ਕੇਵਲ ਕੇਵਲ ਔਰਤਾਂ ਵਾਸਤੇ ਨਹੀਂ ਹੈ, ਬੀਬੀਆਂ ਵਾਸਤੇ ਨਹੀਂ ਹੈ, ਸਭ ਵਾਸਤੇ ਹੈ ਗਿਆਨ। ਕਿ ਜੇ ਤੂੰ ਮਨ ਦੇ ਵਿੱਚ ਹੰਕਾਰ ਪਾਲ ਲਿਆ ਕਿ ਬਈ ਜੇ ਮੈਂ ਨਾ ਹੁੰਦਾ ਮੈਂ ਹੀ ਕਰ ਸਕਦਾ, ਉਹਨਾਂ ਵਾਸਤੇ ਇਹ ਸਿੱਖਿਆ ਵਾ। ਪਿਤਾ ਸੀ ਦੁਨੀ ਚੰਦ ਨਾਮ ਕਰਕੇ ਸੀ, ਧਨਾਢ ਸੀ, ਅਮੀਰ ਸੀ, ਉਹਨੇ ਪੈਸਾ ਕਮਾਇਆ, ਧਰਮ ਨਹੀਂ ਕਮਾਇਆ ਸੀ। ਉਹ ਉਹਨਾਂ ਦੀ ਗਿਣਤੀ ਵਿੱਚ ਨਹੀਂ ਆਉਂਦਾ ਸੀ ਜਿਨ੍ਹਾਂ ਨੂੰ ਗੁਰਸਿੱਖ ਕਹਿੰਦੇ ਆ। ਧੀਆਂ ਸੀ, ਕੋਈ ਸੱਤ ਕਹਿੰਦਾ, ਕੋਈ ਕੁਛ ਕਹਿੰਦਾ। ਚਲੋ ਆਪਾਂ ਜਿੰਨੀਆਂ ਇਹਦੇ ਵਿਸ਼ੇ ਵੱਲ ਨਹੀਂ ਜਾਣਾ, ਗਿਣਤੀਆਂ ਮਿਣਤੀਆਂ ਵੱਲ, ਆਪਾਂ ਤਾਂ ਆਪਣਾ ਗਿਆਨ ਚੁੱਕਣਾ ਨੇ ਵਿੱਚੋਂ ਇਹ 'ਚੋਂ ਸਿੱਖਿਆ ਕੀ ਮਿਲੀ ਹੈ। ਇਹ ਜੋ ਵੀ ਇਤਿਹਾਸ ਹੁੰਦਾ ਨਾ, ਉਹ ਨਿਰਾਉਲ ਸੁਣਾਉਣਾ ਨਹੀਂ ਹੁੰਦਾ ਕਿ ਕੇਵਲ ਤੋਂ ਕੇਵਲ। ਹੁਣ ਦਸਮ ਪਾਤਸ਼ਾਹ ਦਾ ਤਕਰੀਬਨ ਉਹਨਾਂ ਦਾ ਇਤਿਹਾਸ ਸ਼ੁਰੂ ਹੀ ਹੈ। ਵੈਸੇ ਤਾਂ ਹਮੇਸ਼ਾ ਹੀ ਯਾਦ ਰੱਖਣਾ ਚਾਹੀਦਾ, ਕਦੇ ਭੁੱਲਣਾ ਨਹੀਂ ਚਾਹੀਦਾ, ਪਰ ਹੁਣ ਉਹ ਨਜ਼ਦੀਕ ਨਜ਼ਦੀਕ ਆ ਗਏ ਦਿਨ ਨੇੜੇ, ਜਿਹੜੇ ਸ਼ਹਾਦਤਾਂ ਦੇ ਦਿਨ ਨੇ, ਸ਼ਹੀਦੀ ਦਿਹਾੜੇ ਹੈ, ਆਉਂਦੇ ਜਾ ਰਹੇ ਨਜ਼ਦੀਕ ਨਜ਼ਦੀਕ, ਇਤਿਹਾਸ ਚੱਲ ਰਹੇ ਹੈ। ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਹੋਇਆ ਵਾ। ਹੁਣ ਇਹ ਨਹੀਂ ਕਿ ਕੇਵਲ ਤੋਂ ਕੇਵਲ ਨਿਰੋਲ ਇਤਿਹਾਸ ਸੁਣਾ ਦੇਣਾ ਕਿ ਅੱਜ ਮਹਾਰਾਜ ਇੱਥੇ ਆ, ਅੱਜ ਇੱਥੇ ਆ। ਸਾਨੂੰ ਉਸ ਇਤਿਹਾਸ ਦੇ ਵਿੱਚੋਂ ਸਿੱਖਿਆ ਕੀ ਮਿਲਦੀ ਹੈ ਕਿ ਜਿਹਨੂੰ ਸਰਵਣ ਕਰਕੇ ਅਸੀਂ ਮੰਨ ਕੇ ਅਸੀਂ ਵੀ ਆਪਣਾ ਜੀਵਨ ਸਵਾਰਨ ਕਰ ਲਈਏ। ਇਹੀ ਇਤਿਹਾਸ ਦਾ ਤਾਂ ਮਤਲਬ ਹੁੰਦਾ। ਕੇਵਲ ਤੋਂ ਕੇਵਲ ਰਟਿਆ ਰਟਾਇਆ ਕਿ ਬੱਚਿਆਂ ਦੇ ਉਹ ਲੇਖ ਵਾਂਗੂ ਪੜ੍ਹ ਕੇ ਸੁਣਾ ਦੇਣਾ, ਉਹ ਤਾਂ ਕੋਈ ਮਾਇਨੇ ਨਹੀਂ ਰੱਖਦਾ। ਮਾਇਨੇ ਰੱਖਦਾ ਇਤਿਹਾਸ ਦੇ ਵਿੱਚੋਂ ਜੋ ਵੀ ਪੰਕਤੀ ਲੈਣੀ ਆ, ਭਾਵੇਂ ਗੁਰਬਾਣੀ ਦੀ ਹੈ ਭਾਵੇਂ ਇਤਿਹਾਸ ਦੀ ਹੈ, ਜਿੰਨਾ ਚਿਰ ਉਹਦਾ ਨਿਚੋੜ ਨਹੀਂ ਤੁਹਾਨੂੰ ਪਤਾ ਲੱਗਦਾ ਨਾ, ਨਾ ਸੁਣਨ ਦਾ ਸਵਾਦ ਨਾ ਪੜ੍ਹਨ ਦਾ ਸਵਾਦ ਹੈ।
ਹੁਣ ਉਸੇ ਤਰ੍ਹਾਂ ਇਸ ਇਤਿਹਾਸ ਵਿੱਚ, ਬੀਬੀ ਰਜਨੀ ਦੇ ਇਤਿਹਾਸ ਵਿੱਚ ਸਾਨੂੰ ਇਹ ਸਿੱਖਿਆ ਮਿਲਦੀ ਹੈ। ਪਿਤਾ ਕਹਿੰਦਾ, ਤੁਸੀਂ ਧੀਓ ਮੇਰਾ ਦਿੱਤਾ ਖਾਂਦੇ ਹੋ। ਇੱਕ ਦੇ ਮਨ ਵਿੱਚ ਪ੍ਰਮਾਤਮਾ ਪ੍ਰਤੀ ਪ੍ਰੇਮ ਸੀ, ਪਿਤਾ ਜੀ ਨਹੀਂ, ਮੈਂ ਤਾਂ ਉਸ ਦਾ ਦਿੱਤਾ ਖਾਂਦੀ ਹਾਂ ਜਿਹਦਾ ਦਿੱਤਾ ਸਾਰਾ ਜਗਤ ਖਾਂਦਾ। ਮੈਂ ਤਾਂ ਉਸਦਾ ਦਿੱਤਾ ਖਾਂਦੀ ਹਾਂ ਜਿਸਨੇ ਸਾਰੇ ਸੰਸਾਰ ਨੂੰ ਬਣਾਇਆ, ਸਾਜਿਆ। ਮੈਂ ਤਾਂ ਉਸਦਾ ਦਿੱਤਾ ਖਾਂਦੀ ਹਾਂ, ਤੁਸੀਂ ਵੀ ਉਹਦਾ ਦਿੱਤਾ ਖਾਂਦੇ ਆ। ਪਿਤਾ ਨੂੰ ਹੰਕਾਰ ਹੋਣਾ ਸ਼ੁਰੂ ਹੋ ਗਏ। ਬੱਚੇ ਵੱਡੇ ਹੋ ਰਹੇ ਆ, ਧੀਆਂ ਵੱਡੀਆਂ ਹੁੰਦੀਆਂ ਜਾ ਰਹੀਆਂ, ਸਵਾਲ ਉਹੀ ਹੈ, ਜਵਾਬ ਉਹੀ ਹੈ ਕਿ ਜਿਨ੍ਹਾਂ ਨੂੰ ਤਾਂ ਭਾਈ ਇਹ ਸੀ, ਜਿਵੇਂ ਕਹਿੰਦੇ ਨਾ ਕਿ ਕਿਸੇ ਤੋਂ ਕੁਛ ਲੈਣਾ ਹੁੰਦਾ ਜਦੋਂ ਮਿੱਠੇ ਬਣ ਜਾਈਦਾ ਆਪਾਂ, ਅੰਦਰ ਕੜਵਾਹਟ ਹੁੰਦੀ ਹੈ, ਬਾਹਰੋਂ ਮਿੱਠੇ ਹੋ ਜਾਂਦੇ ਆ। ਕਿ ਤੁਹਾਨੂੰ ਜੇ ਸੱਚ ਦੀ ਗੱਲ ਕਰਾਂਗੇ ਨਾ, ਹਮੇਸ਼ਾ ਕੌੜੀ ਲੱਗੂ। ਮਨਮੁਖ ਵਾਲੀ ਗੱਲ ਕਰਾਂਗੇ, ਕੌੜਾ ਲੱਗੇਗਾ। ਜਦੋਂ ਸੱਚ ਦੀ ਗੱਲ ਕਰਾਂਗੇ ਤਾਂ ਮਨਮੁਖ ਨੇ ਇਹ ਸਮਝਣਾ, ਇਹ ਮੈਨੂੰ ਗੱਲ ਕਹੀ ਕਿਉਂ? ਬੁਰਾਈ ਵੱਲ ਜਾਂਦੇ ਰੋਕਾਂਗੇ, ਉਸ ਨੂੰ ਬੁਰਾ ਲੱਗੇਗਾ। ਹੁਣ ਜਿਉਂ-ਜਿਉਂ ਬੱਚੀਆਂ ਵੱਡੀਆਂ ਹੋ ਰਹੀਆਂ, ਸਵਾਲ ਵੀ ਉਹੀ ਹੈ, ਜਵਾਬ ਵੀ ਉਹੀ ਹੈ। ਬਾਕੀ ਧੀਆਂ ਤਾਂ ਇਹੀ ਜਵਾਬ ਦੇਣ, ਪਿਤਾ ਜੀ ਤੁਹਾਤੋਂ ਬਗੈਰ ਸਾਡਾ ਕੌਣ ਹੈ, ਤੁਸੀਂ ਨਾ ਹੁੰਦੇ ਸਾਨੂੰ ਕੌਣ ਖਿਲਾਉਂਦਾ, ਕਿੱਥੋਂ ਜਨਮ ਹੋਣਾ ਸੀ। ਪਰ ਉਹ ਭੁੱਲ ਗਈਆਂ, ਜੇ ਵਾਹਿਗੁਰੂ ਹੀ ਨਾ ਤੁਹਾਨੂੰ ਬਣਾਉਂਦਾ, ਕਿ ਵਾਹਿਗੁਰੂ ਹੀ ਜੇ ਤੁਹਾਡੇ ਪਿਤਾ ਨੂੰ ਨਾ ਬਣਾਉਂਦਾ ਤੇ ਤੁਸੀਂ ਕਿੱਥੋਂ ਹੋਣਾ ਸੀ? ਉਹ ਭੁੱਲ ਗਈਆਂ ਕਿ ਅਸੀਂ ਸਾਰਾ ਸੰਸਾਰ ਏਕ ਪਿਤਾ ਏਕਸ ਕੇ ਹਮ ਬਾਰਕ। ਕਿਤੇ ਜੇ ਇਹ ਪੰਕਤੀਆਂ ਦਿਮਾਗ 'ਚ ਬੈਠੀਆਂ ਹੁੰਦੀਆਂ ਤੇ ਉਹ ਵੀ ਕਹਿੰਦੇ, ਨਹੀਂ ਪਿਤਾ ਜੀ ਤੁਸੀਂ ਜਿੱਦ ਨਾ ਕਰਿਆ ਕਰੋ, ਕਿ ਤੁਸੀਂ ਜਿੱਦ ਨਾ ਕਰੋ, ਅਸੀਂ ਸਾਰੇ ਹੀ ਉਸ ਮਾਲਕ ਦਾ ਖਾਂਦੇ ਹਾਂ। ਛੇਆਂ ਨੇ ਕਹਿ ਦਿੱਤਾ, ਪਿਤਾ ਜੀ ਤੇਰਾ ਖਾਂਦੇ ਹਾਂ। ਸੱਤਵੀਂ ਕਹਿੰਦੀ, ਨਹੀਂ, ਮੈਂ ਤਾਂ ਉਹਦਾ ਦਿੱਤਾ ਖਾਂਦੀ ਹਾਂ ਜਿਹਦਾ ਦਿੱਤਾ ਸਾਰਾ ਜਗਤ ਖਾਂਦਾ। ਜਿਉਂ-ਜਿਉਂ ਧੀ ਵੱਡੀ ਹੋਈ, ਸਵਾਲ ਉਹੀ, ਜਵਾਬ ਉਹੀ, ਉਹਦਾ ਹੰਕਾਰ ਵੱਧਦਾ ਜਾ ਰਿਹਾ, ਮੈਂ ਪਾਲਦਾ ਪਲੋਸਦਾ, ਪੜ੍ਹਾਉਣਾ ਲਿਖਾਉਣਾ, ਕੱਪੜਾ ਲੱਤਾ ਸਭ ਕੁਝ ਦਿੰਦਾ, ਇਹ ਹਲੇ ਵੀ ਰੱਬ ਰੱਬ ਕਰੀ ਜਾਂਦੀ। ਹਰਨਾਕਸ਼ ਵਾਂਗ ਬੁੱਧੀ ਭ੍ਰਿਸ਼ਟ ਹੋ ਗਈ ਇਤਨੀ ਚਾਂਦੀ। ਜਿਵੇਂ ਹਰਨਾਕਸ਼ ਨੂੰ ਹੰਕਾਰ ਸੀ ਨਾ, ਉਹ ਵੀ ਕਹਿੰਦਾ ਸੀ ਮੈਂ ਹੀ ਹਾਂ, ਜਲੇ ਹਰਨਾਕਸ਼ ਤਲੇ ਹਰਨਾਕਸ਼, ਕਹਿੰਦੇ ਚਾਰੋਂ ਤਰਫ ਮੈਂ ਹੀ ਮੈਂ ਹਾਂ। ਇੱਕ ਪੁੱਤਰ ਕਹਿੰਦਾ ਨਾ, ਸਭ ਦੇ ਉੱਪਰ ਇੱਕ ਉਹ ਵਾਹਿਗੁਰੂ ਵੀ ਨਿਰੰਕਾਰ ਅੱਲਾ ਰਾਮ ਹੈ।
ਉਹ ਸਭ ਦਾ ਮਾਲਕ ਹੈ, ਤੁਸੀਂ ਨਹੀਂ ਹੋ। ਹਉਮੈ ਹੰਕਾਰ ਚ ਆਏ ਹੈ ਤੇ ਪ੍ਰਹਿਲਾਦ ਦਾ ਇਤਿਹਾਸ ਆਪਾਂ ਸਾਰੇ ਜਾਣਦੇ ਹੀ। ਉਸੇ ਤਰ੍ਹਾਂ ਹੀ ਦੁਨੀ ਚੰਦ ਸੀ। ਅਕਸਰ ਨੂੰ ਗੁੱਸੇ ਚ ਆ ਕੇ ਭਾਈ ਕਹਿੰਦਾ, ਚੱਲ ਮੈਂ ਦੇਖਦਾ ਤੈਨੂੰ ਕੌਣ ਰੱਖਦਾ। ਫਿਰ ਮਾਰਿਆ ਪਿਤਾ ਨੇ ਧੱਕਾ ਹੈ, ਧੱਕਾ ਕੀ ਮਾਰੇ ਹੈ, ਕੋਹੜੀ ਨਾਲ ਵਿਆਹ ਦਿੱਤੀ। ਜਿਹਦੇ ਸਰੀਰ ਤੇ ਕੋਹੜ ਫੁੱਟਿਆ ਹੋਇਆ ਵਾ, ਕੋਹੜ ਫੁੱਟਿਆ ਹੋਇਆ ਵਾ, ਚੱਲਣ ਫਿਰਨ ਤੋਂ ਅਸਮਰੱਥ ਹੈ। ਰੇਹੜੀ 'ਚ ਪਾ ਕੇ ਲਿਆਂਦਾ ਤੇ ਉਵੇਂ ਧੀ ਤੋਰ ਦਿੱਤੀ। ਨਾ ਕੋਈ ਧਨ, ਨਾ ਕੋਈ ਦੌਲਤ, ਨਾ ਕੋਈ ਘਰ, ਨਾ ਕੋਈ ਬਾਰ। ਪਰ ਜਿਹਦੇ ਅੰਦਰ ਰੱਬ ਤੇ ਵਿਸ਼ਵਾਸ ਭਰੋਸਾ ਹੁੰਦਾ ਨਾ, ਉਹ ਨਹੀਂ ਗੱਲਾਂ ਕਰਦੇ। ਕਹਿੰਦੀ ਮੇਰੇ ਭਾਣੇ ਮੇਰੇ ਕਰਮਾਂ 'ਚ ਲਿਖੇ ਆਏ ਸੀ। ਪਰ ਪਿਤਾ ਨੇ ਧੱਕਾ ਮਾਰਿਆ, ਉਹਨੂੰ ਕੀ ਪਤਾ ਸੀ ਪਿਤਾ ਨੂੰ ਕਿ ਜਿਹਨੂੰ ਮੈਂ ਧੱਕੇ ਮਾਰੇ ਆ, ਇਹਦੇ ਦਰ ਤੇ ਤਾਂ ਆ ਕੇ ਸਭ ਦੇ ਸੀਸ ਝੁਕਣੇ ਆ, ਕਿ ਇਹਦੇ ਦਰ ਤੇ ਤਾਂ ਆ ਕੇ ਸਭ ਦੇ ਸੀਸ ਝੁਕਣੇ ਆ। ਤੇ ਅੱਜ ਝੁਕਦੇ ਆ ਨਾ, ਦੁੱਖ ਭੰਜਨੀ ਬੇਰੀ। ਕਿ ਉਸ ਜਦੋਂ ਜਾਂਦੇ ਆ ਹਰਿਮੰਦਰ ਸਾਹਿਬ, ਹੋ ਹੀ ਨਹੀਂ ਸਕਦਾ ਕਿ ਆਪਾਂ ਉੱਥੇ ਨਾ ਜਾਈਏ, ਉੱਥੇ ਪਾਣੀ ਦੇ ਚੂਲੇ ਨਾ ਲਈਏ, ਇਸ਼ਨਾਨ ਨਾ ਕਰੀਏ। ਉਸ ਦੁੱਖ ਭੰਜਨੀ ਬੇਰੀ ਦਾ ਇਤਿਹਾਸ ਸਭ ਜਾਣਦੇ ਹਨ। ਹੁਣ ਅਗਾਂਹ ਕੀ ਹੁੰਦਾ ਕਿਸੇ ਨੂੰ ਕੁਝ ਨਹੀਂ ਪਤਾ। ਅਸੀਂ ਵੀ ਕੁਝ ਐਸੇ ਹੀ ਕਰ ਦਿੰਦੇ ਹਾਂ ਕਿ ਆਪਾਂ ਗਰੀਬ ਜਿਹਾ ਸਮਝ ਕੇ ਧੱਕੇ ਮਾਰ ਦਿੰਦੇ ਹਾਂ, ਪਰ ਇਹ ਨਹੀਂ ਪਤਾ ਕੱਲ੍ਹ ਨੂੰ ਕੀ ਹੁੰਦਾ। ਪਤਾ ਨਹੀਂ ਕਿਹੜੀ ਹਵਾ ਕਿੱਧਰੋਂ ਚਲੀ ਜਾਣੀ ਹੈ ਭਾਈ, ਕਿਹਨੇ ਅਮੀਰ ਕਿਹਨੇ ਗਰੀਬ ਹੋ ਜਾਣਾ ਵਾ। ਰੱਬ ਦੇ ਪਿਆਰੇ ਤਾਂ ਸਦੀਵ ਅਮੀਰ ਨੇ, ਉਹ ਤਾਂ ਨਾਮ ਰਤੇ ਪਾਤਸ਼ਾਹ ਦੀ ਗਿਣਤੀ ਵਿੱਚ ਆਉਂਦੇ ਆ। ਉਹ ਤਾਂ ਉਹਨਾਂ ਕੋਲ ਤਾਂ ਉਹ ਖਜ਼ਾਨਾ ਥੋੜ੍ਹਾ ਭਾਵੇਂ ਬਹੁਤਾ, ਜਿਹੜਾ ਖਜ਼ਾਨਾ ਉਹਦੇ ਅਕਾਲ ਪੁਰਖ ਦੇ ਦੇਸ਼ ਭਾਵ ਅਕਾਲ ਪੁਰਖ ਦੇ ਘਰ ਵਿੱਚ ਚੱਲਦਾ। ਹੁਣ ਜੋ ਸਾਡੇ ਚੱਲਦਾ ਭਾਈ ਉਹ ਸਾਨੂੰ ਪ੍ਰਵਾਨ ਹੈ। ਹੁਣ ਇੱਥੋਂ ਵਾਲੀ ਕਰੰਸੀ ਤਾਂ ਅਦਲਾ ਬਦਲੀ ਹੋ ਜਾਂਦੀ ਹੈ ਨਾ, ਪਰ ਨਾਮ ਦੇ ਬਦਲੇ ਕੁਛ ਵੀ ਨਹੀਂ, ਨਾਮ ਦੇ ਬਦਲੇ ਨਾਮ ਹੀ ਚਾਹੀਦਾ ਬਸ। ਹੁਣ ਜਿਨ੍ਹਾਂ ਕੋਲ ਨਾਮ ਦੀ ਕਮਾਈ ਹੈ, ਸੱਤ ਦੀ ਕਮਾਈ ਹੈ, ਭਾਵੇਂ ਥੋੜ੍ਹੀ ਹੈ ਭਾਵੇਂ ਬਹੁਤੀ ਹੈ, ਜੋ ਨਿਤਨੇਮੀ ਹੈ ਉਹਦੇ ਕੋਲ ਵੀ ਨਾਮ ਦੀ ਕਮਾਈ ਹੈ, ਜੋ ਨਿਤਨੇਮ ਤੇ ਅਮਲ ਕਰਦਾ ਉਹਦੇ ਕੋਲ ਵੱਧ ਹੋ ਗਈ ਹੈ, ਜੋ ਸਤਿਗੁਰੂ ਪਾਤਸ਼ਾਹ ਦਾ ਗਿਆਨ ਸੰਸਾਰ ਨੂੰ ਵਰਤਾਉਂਦਾ ਉਹਦੇ ਕੋਲ ਹੋਰ ਵੱਧ ਗਈ ਹੈ। ਗਾਂਹ ਦੀ ਗਾਂਹ ਵਧੀ ਜਾਂਦੀ ਹੈ ਬਈ, ਪਰ ਹੈਗੀ ਹੈ, ਉਹਦੀ ਕਰੰਸੀ ਚੱਲੂਗੀ, ਥੋੜ੍ਹੀ ਹੈ ਭਾਵੇਂ ਬਹੁਤੀ ਹੈ। ਉਹਦੇ ਕੋਲ ਨਾਮ ਵਾਲੀ ਕਰੰਸੀ ਹੈ, ਉਹ ਪਾਤਸ਼ਾਹ ਤੇਰੇ ਕੋਲ ਹੈ ਨਹੀਂ, ਤੂੰ ਖਾਲੀ ਹੈ। ਤੂੰ ਜਿਸ ਝੂਠ ਨੂੰ ਇਕੱਠਾ ਕੀਤਾ ਹੋਇਆ, ਇਕੱਤਰ ਕੀਤਾ ਹੋਇਆ, ਸਭ ਇੱਥੇ ਦਾ ਇੱਥੇ ਹੀ ਹੈ, ਇੱਥੇ ਦਾ ਇੱਥੇ ਹੀ ਰਹਿ ਜਾਣਾ। ਸੱਚ ਵਾਲਾ ਕੀ ਹੈ ਉਹ ਦਿਖਾ, ਉਹ ਦੇਖ, ਆਪਣੇ ਅੰਦਰ ਝਾਤੀ ਮਾਰਿਆ ਕਰੋ, ਕਿਸੇ ਨੂੰ ਨਾ ਦਿਖਾਓ, ਕਿਸੇ ਨੂੰ ਨਹੀਂ ਦੱਸਣਾ, ਕਿਸੇ ਤੋਂ ਪੁੱਛਣਾ ਨਹੀਂ ਹੈ।
ਕਿ ਮੈਂ ਕਿੰਨਾ ਕੁ ਨਾਮ ਜਪਦਾ, ਪਰ ਅੰਦਰ ਆਪਣੇ ਆਪ ਝਾਤੀ ਮਾਰਨੀ ਹੈ ਕਿ ਗੱਲ ਸਹੀ ਹੈ, ਮੈਂ ਕੁਛ ਨਹੀਂ ਲੈ ਕੇ ਜਾਣਾ ਇੱਥੋਂ, ਖਾਲੀ ਹੱਥ ਜਾਣਾ ਵੀ ਜ਼ਰੂਰ ਹੈ। ਇਹ ਪੰਕਤੀ ਵੀ ਮਨ 'ਚ ਰੱਖਣੀ ਆ, ਇਹਾਂ ਖਾਟ ਚਲੋ ਹਰਲਾ, ਆਗੇ ਵਸਨ ਸਹੇਲਾ। ਇੱਥੇ ਲਾਹਾ, ਇੱਥੇ ਲਾਹਾ ਲੈਣਾ ਵਾ ਕਿਸ ਚੀਜ਼ ਦਾ? ਕਿ ਮੈਂ ਧਨ ਦੌਲਤ ਦਾ, ਪਰਿਵਾਰਾਂ ਦਾ, ਜ਼ਮੀਨ ਜਾਇਦਾਦਾਂ ਦਾ, ਇਹਨੂੰ ਇਕੱਤਰ ਕਰਾਂ, ਇਹ ਲਾਹਾ ਨਾ ਵੀ, ਇਹ ਤਾਂ ਬਿਲਕੁਲ ਨਾਲ ਨਹੀਂ ਜਾਣਾ। ਮੈਂ ਨਿੱਤ ਦੇਖਦਾ ਵਾਂ, ਕੋਈ ਨਾਲ ਨਹੀਂ ਲੈ ਜਾਂਦਾ, ਸਭ ਦਾ ਇੱਥੇ ਹੀ ਪੈ ਜਾਂਦਾ ਵਾ। ਭਾਵੇਂ ਕੋਈ ਰਾਜਾ ਮਹਾਰਾਜਾ, ਭਾਵੇਂ ਰਾਸ਼ਟਰਪਤੀ ਹੈ, ਭਾਵੇਂ ਪ੍ਰਧਾਨ ਮੰਤਰੀ, ਭਾਵੇਂ ਕੋਈ ਵੀ ਹੋਵੇ ਭਾਈ, ਅਮੀਰ ਤੋਂ ਅਮੀਰ ਸ਼ਖਸ ਹੋਵੇ, ਦੁਨੀਆ ਦਾ ਅਮੀਰ ਤੋਂ ਅਮੀਰ ਬੰਦਾ ਹੋਵੇ, ਸਭ ਨੇ ਇੱਥੇ ਹੀ ਛੱਡ ਗਏ ਹੈ। ਫਿਰ ਮੈਂ ਕਿਵੇਂ ਲੈ ਸਕਦਾ? ਮੈਂ ਉਹ ਲੈ ਕੇ ਜਾਵਾਂਗਾ ਜਿਹੜੀ ਪੰਕਤੀ ਸਤਿਗੁਰੂ ਪਾਤਸ਼ਾਹ ਕਹਿੰਦੇ, ਈਹਾਂ ਖਾਟ ਚਲੋ ਹਲਾ, ਆਗੇ ਵਸਨ ਸੇਲਾ। ਇੱਥੇ ਲਾਹਾ ਕਿਸ ਚੀਜ਼ ਦਾ ਲਵਾਂ ਮੈਂ, ਕੀ ਇਕੱਤਰ ਕਰਾਂ? ਹਰ ਕਾ ਨਾਮ ਉਹਾਂ ਸੰਗ ਤੋਸਾ, ਕਿ ਉੱਥੇ ਤੇਰੇ ਨਾਲ ਇੱਕ ਖਜ਼ਾਨੇ ਵਿੱਚ ਵਸਤੂ ਹੋਣੀ ਚਾਹੀਦੀ ਹੈ ਕਿ ਦੁਨਿਆਵੀ ਖਜ਼ਾਨੇ ਰਹਿ ਜਾਣੇ, ਇੱਕ ਖਜ਼ਾਨਾ ਭਰ ਲੈ ਨਾਮ ਦੇ ਨਾਲ, ਪਰਮਾਤਮਾ ਨੂੰ ਆਪਣਾ ਬਣਾ ਲੈ, ਇਹੀ ਨਾਮ ਹੈ। ਕੱਲਾ ਨਾਮ ਵਾਹਿਗੁਰੂ ਵਾਹਿਗੁਰੂ ਜਪਣ ਨਾਲ ਨਹੀਂ ਉਹਨੇ ਨਜ਼ਦੀਕ ਆਉਣਾ, ਉਹਦੇ ਮੁਤਾਬਕ ਹੋਣਾ ਪੈਣਾ। ਬਸ ਉਹਨੂੰ ਖੁਸ਼ ਕਰ, ਉਸ ਪ੍ਰਮਾਤਮਾ ਨੂੰ ਖੁਸ਼ ਕਰ, ਖੁਸ਼ ਹੁੰਦਾ ਹੈ। ਆ ਸਤਿਗੁਰੂ ਪਾਤਸ਼ਾਹ ਦੱਸਦੇ ਹੈ, ਗੁਰਬਾਣੀ ਦੱਸਦੀ ਹੈ, ਗੁਰੂ ਦਾ ਗਿਆਨ ਦੱਸਦਾ ਹੈ, ਉਹਨੂੰ ਖੁਸ਼ ਕਰਨ ਦੀ ਆਹ ਵਿਧੀ ਹੈ, ਉਹਦੀ ਵਿਧੀ ਹੈ। ਉੱਠ ਇਸ਼ਨਾਨ ਕਰੋ ਪ੍ਰਭਾਤੇ, ਸੋਏ ਹਰ ਅਰਾਧੇ, ਵਿਖੜੇ ਦਾਉ ਲੰਘਾਵੇ ਮੇਰਾ ਸਤਿਗੁਰ, ਸੁਖ ਸਹਿਜ ਸੇਤੀ ਕਰ ਜਾਤੇ। ਇੱਕ ਇਸ਼ਨਾਨ ਤਨ ਦਾ, ਦੂਜਾ ਮਨ ਦਾ। ਮਨ ਨੂੰ ਧੋਣ ਵਾਸਤੇ ਬਾਣੀ ਹੈ, ਤਨ ਨੂੰ ਧੋਣ ਵਾਸਤੇ ਪਾਣੀ ਹੈ। ਇਹ ਤੋਂ ਦੋਨੇ ਹੀ ਕਰਨੇ ਆ। ਹੁਣ ਜਿਹਨੇ ਤਨ ਹੀ ਨਹੀਂ ਧੋਤਾ ਹੈਗਾ, ਉਹ ਬਾਣੀ ਦੇ ਨਜ਼ਦੀਕ ਕਦੋਂ ਜਾਏਗਾ? ਨਹੀਂ ਜਾਂਦਾ ਨਾ। ਤੇ ਉਹਦੇ ਵਾਸਤੇ ਜਦੋਂ ਉੱਠੇਗਾ ਭਾਈ, ਇਸ ਕਰਕੇ ਪਾਤਸ਼ਾਹ ਕਹਿੰਦੇ ਆ, ਇਹ ਸੱਚਾ ਕਰਮ ਹੈ, ਇਹ ਤੂੰ ਕਰਨਾ ਹੈ, ਇਹਦੇ ਨਾਲ ਕਮਾਈ ਇਕੱਠੀ ਹੋਣੀ ਸ਼ੁਰੂ ਹੋ ਜਾਣੀ ਹੈ। ਪਰ ਜੇ ਇਹ ਨਾ ਕੀਤਾ, ਫਿਰ ਤਾਂ ਨਹੀਂ ਇਕੱਠੀ ਹੋਣੀ ਨਾ ਵੀ। ਜੋ ਇਕੱਤਰ ਹੋਣਾ ਉਹਦੇ ਬਾਰੇ ਸੋਚ, ਕਿ ਜੋ ਇਕੱਤਰ ਹੋਣਾ ਨਾ ਉਹਦੇ ਬਾਰੇ ਸੋਚ। ਇੱਥੋਂ ਕੇਵਲ ਤੋਂ ਕੇਵਲ ਇੱਕ ਨਾਮ ਦੀ, ਇੱਕ ਸੱਚ ਦੀ ਕਮਾਈ ਜਾਣੀ ਹੈ। ਉਹੀ ਸੱਚ ਲੈ ਕੇ ਬੈਠੀ ਸੀ ਬੀਬੀ ਰਜਨੀ ਕਿ ਜਿਸ ਨੂੰ ਪ੍ਰਮਾਤਮਾ ਤੇ ਭਰੋਸਾ ਹੈ, ਵਿਸ਼ਵਾਸ ਹੈ, ਜਿਸ ਨੇ ਪ੍ਰਮਾਤਮਾ ਦੇ ਦਰ ਦਾ ਹੀ ਭਰੋਸਾ ਰੱਖੇ ਹੈ। ਤੇ ਫਿਰ ਦੇਖੋ ਕਿਸ ਤਰ੍ਹਾਂ ਸਮਾਂ ਆਇਆ ਕਿ ਸਮਾਂ ਵੀ ਆਉਣਾ ਸੀ ਭਾਈ। ਜੇ ਕਿਤੇ ਇਹ ਵਿਧ ਨਾ ਬਣਦੀ, ਉਹ ਭਰੋਸਾ ਵਿਸ਼ਵਾਸ ਤੇ ਨਾ ਕਰਦੀ, ਉਹਦਾ ਨਾਂ ਨਹੀਂ ਹੋਣਾ ਸੀ। ਉਹ ਵੀ ਬਾਕੀ ਧੀਆਂ ਵਾਂਗ। ਹੁਣ ਬਾਕੀ ਧੀਆਂ ਨੂੰ ਕੋਈ ਜਾਣਦਾ, ਨਾਮ ਨਹੀਂ ਪਤਾ ਕਿਸੇ ਨੂੰ। ਤੇ ਜਿਹਨੇ ਵਿਸ਼ਵਾਸ ਰੱਖਿਆ ਉਹਦਾ ਨਾਮ ਬਈ ਤਾਂ ਜ਼ਿੰਦਗੀ ਦੇ ਭਾਵ ਜੁਗਾਂ ਜੁਗਾਂ ਤੱਕ ਨਾਮ ਰਹੇਗਾ। ਸਾਡਾ ਆਉਣਾ ਜਾਣਾ ਰਹਿ ਗਿਆ, ਅਸੀਂ ਚਲੇ ਜਾਵਾਂਗੇ ਇੱਥੋਂ, ਹੋਰ ਆਉਣਗੇ, ਸਾਤੋਂ ਪਹਿਲਾਂ ਕਿੰਨੇ ਆ ਗਏ ਹੈ, ਪਰ ਉਹ ਸਥਾਨ ਉੱਥੇ ਦਾ ਉੱਥੇ ਅਟਲ ਹੈ ਕਿ ਵਿਸ਼ਵਾਸ ਅਟਲ ਸੀ, ਭਰੋਸਾ ਅਟਲ ਸੀ ਵਾਹਿਗੁਰੂ ਤੇ। ਹੁਣ ਕਿਸ ਨੂੰ ਪਤਾ ਸੀ ਕਿ ਭਾਈ ਜਿਸ ਨੂੰ ਤੁਸੀਂ ਹੁਣ ਲੋਹਾ ਪਿਘਲਾਨੇ ਹੈ, ਲੱਕੜ ਨੂੰ ਅਸੀਂ ਛਿੱਲਦੇ ਹਾਂ, ਰੰਦਾ ਚੱਲਦਾ, ਦੇਖਣ ਲੱਗਦਾ ਕਿ ਭਾਈ ਇਹ ਤੇ ਅੱਤਿਆਚਾਰ ਹੋ ਰਹੇ ਹੈ, ਲੋਹੇ ਨੂੰ ਪਿਘਲਾਤਾ। ਨਹੀਂ, ਲੋਹਾ ਪਿਘਲਿਆ, ਲੱਕੜ ਤਰਾਸ਼ੀ ਹੈ, ਉਹ ਤੇ ਰੰਦਾ ਚੱਲੇ ਹੈ, ਅਸਲ 'ਚ ਉਹਦੀ ਕੀਮਤ ਬਣਾਉਣ ਵਾਸਤੇ ਚੱਲੇ ਹੈ ਕਿ ਲੋਹਾ ਜੇ ਪਿਘਲਦਾ ਨਾ, ਲੱਕੜ ਦੇ ਉੱਤੇ ਆਰਾ ਚੱਲਦਾ ਨਾ, ਨਾ ਹੀ ਉਹਦੇ ਉੱਤੇ ਇਹ ਰੰਦਾ ਚੱਲਦਾ, ਨਾ ਹੀ ਉਹਨੂੰ ਉਹਦਾ ਕਾਰੀਗਰ ਤਰਾਸ਼ਦਾ। ਜੇ ਉਹਨੇ ਤਰਾਸੇ ਆ ਤੇ ਕੀਮਤ ਪੈ ਗਈ ਹੈ। ਉਸੇ ਤਰ੍ਹਾਂ ਹੀ ਜਦੋਂ ਦੁੱਖ ਆਉਂਦੇ ਆ ਨਾ, ਕਦੇ ਘਬਰਾਣਾ ਹੀ ਨਹੀਂ ਹੈ। ਆਜੋ ਹੱਸੋ, ਗੁਰਮੁਖ ਹੱਸਦੇ ਦੁੱਖ ਦੇ ਵਿੱਚ ਵੀ, ਉਹਨਾਂ ਨੂੰ ਕੋਈ ਗੱਲ ਨਹੀਂ, ਕਹਿੰਦੇ ਵਾਹਿਗੁਰੂ ਨੂੰ ਮਨਜ਼ੂਰ ਆ ਬਈ, ਕਿ ਜੋ ਵਾਹਿਗੁਰੂ ਨੂੰ ਮਨਜ਼ੂਰ ਆ ਉਹੀ ਹੋਣਾ ਵਾ। ਕਿ ਜੋ ਵਾਹਿਗੁਰੂ ਚੰਗਾ ਚਾਹੁੰਦਾ ਵਾ, ਕਿ ਸਾਨੂੰ ਲੱਗਦਾ ਸ਼ਾਇਦ ਮਾੜਾ ਚਾਹੁੰਦਾ ਵਾ, ਜੋ ਵਾਹਿਗੁਰੂ ਨੂੰ ਚੰਗਾ ਲੱਗਦਾ ਉਹ ਸਹੀ ਹੈ। ਤੇ ਰੱਬ ਦੇ ਪਿਆਰੇ ਹੀ ਕਹਿੰਦੇ ਹੈ। ਤੇ ਬੀਬੀ ਰਜਨੀ ਨੇ ਵੀ ਤੇ ਭਾਈ ਇਹੀ ਭਾਣਾ ਮੰਨੇ ਆ। ਤੇ ਫਿਰ ਉਹਦਾ ਪ੍ਰਣਾਮ ਦੇਖੋ ਕੀ ਹੈ, ਨਤੀਜਾ ਕੀ ਹੋਇਆ। ਇਹ ਜਗਤ ਦੇ ਵਿੱਚ ਬੀਬੀ ਰਜਨੀ ਦਾ ਨਾਮ ਸਤਿਕਾਰ ਨਾਲ ਲਿਆ ਜਾਂਦਾ। ਹਰਿਮੰਦਰ ਸਾਹਿਬ ਜਾਓ, ਉੱਥੇ ਇਸ਼ਨਾਨ ਨਾ ਕਰੋ, ਕਦੇ ਹੋ ਹੀ ਨਹੀਂ ਸਕਦਾ। ਕਿ ਸਾਡੀ ਸ਼ਰਧਾ ਭਾਵਨਾ ਇੰਨੀ ਹੈ, ਜਿਸ ਨੂੰ ਮਾਣ ਹੀ ਗੁਰੂ ਰਾਮਦਾਸ ਪਾਤਸ਼ਾਹ ਨੇ ਦੇ ਦਿੱਤਾ ਹੋਵੇ। ਜਦੋਂ ਪਿਤਾ ਹੀ ਗੁਰੂ ਰਾਮਦਾਸ ਮਹਾਰਾਜ ਬਣ ਗਏ, ਫਿਰ ਹੋਰ ਪਿਤਾ ਦੀ ਕਿਹੜੀ ਲੋੜ ਪੈਂਦੀ ਹੈ? ਸੱਚੇ ਪਿਤਾ ਦਾ ਛਾਇਆ ਹੱਥ ਤੇ ਆ ਗਏ। ਜੇ ਝੂਠ ਨਾਲ ਜੁੜ ਜਾਂਦੀ, ਆਪਣੇ ਪਿਤਾ ਨਾਲ ਜੁੜੀ ਹੁੰਦੀ। ਇਤਿਹਾਸਕ ਪ੍ਰਮਾਣ ਇਹ ਹੈ ਕਿ ਅਸੀਂ ਵੀ ਅੱਜ ਇਹ ਸੰਸਾਰਕ ਝੂਠ ਨਾਲ ਜੁੜੇ ਬੈਠੇ ਹਾਂ। ਜਗ ਰਚਨਾ ਸਭ ਝੂਠ ਹੈ। ਇਹ ਕੋਈ ਇਨਸਾਨ ਥੋੜੀ ਕਹਿ ਰਹੇ, ਖੁਦ ਪਾਤਸ਼ਾਹ ਕਹਿ ਰਹੇ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿ ਰਹੇ ਹੈ, ਤੈਨੂੰ ਸਮਝਾ ਰਹੇ ਹੈ। ਨੌਵੇਂ ਘਰ ਵਿੱਚ ਆ ਕੇ ਅਕਾਲ ਪੁਰਖ ਦੀ ਬਾਣੀ ਦਾ ਗਿਆਨ ਆ ਗਿਆ, ਜਗ ਰਚਨਾ ਸਭ ਝੂਠ ਹੈ। ਬੰਦਾ ਫਿਰ ਵੀ ਜੁੜਿਆ ਬੈਠਾ ਹੈ ਕਿ ਭਾਵ ਤੈਨੂੰ ਗੁਰੂ ਦਾ ਹੀ ਬਚਨ ਪ੍ਰਮਾਣ ਨਹੀਂ ਹੈ। ਜੇ ਝੂਠ ਨਾਲ ਜੁੜ ਜਾਂਦੇ ਬੀਬੀ ਰਜਨੀ ਵਾਂਗ, ਉਹ ਵੀ ਆਪਣੇ ਪਿਤਾ ਦੇ ਗੁਣ ਗਾਨ ਕਰਦੀ, ਪਿਤਾ ਵੀ ਝੂਠਾ।
ਸਾਰਾ ਸਰੀਰ ਝੂਠ ਹੈ, ਆਤਮਾ ਅਟੱਲ ਹੈ, ਆਤਮਾ ਸੱਚ ਹੈ। ਤੇ ਉਹਦਾ ਭਾਈ ਕੋਈ ਨਾਮ ਨਹੀਂ ਹੋਣਾ ਸੀ। ਸੱਚ ਤੇ ਵਿਸ਼ਵਾਸ ਕੀਤਾ, ਸੱਚ ਨਾਲ ਜੁੜੀ ਹੈ। ਤੇ ਅੱਜ ਦੇਖੋ ਭਾਈ ਕਿ ਉਸ ਸਥਾਨ ਦੇ ਉੱਤੇ ਕਿਵੇਂ ਲੋਕ ਸਜਦੇ ਕਰਦੇ ਆ ਜਾ ਕੇ। ਵਿਸ਼ਵਾਸ ਦੀ ਗੱਲ ਹੁੰਦੀ ਹੈ, ਭਰੋਸੇ ਦੀ ਗੱਲ ਹੁੰਦੀ ਹੈ। ਜੇ ਸੱਚ ਨਾਲ ਜੁੜੇ ਸੀ ਭਾਈ, ਅਸੀਂ ਵੀ ਹੁਣ ਸੱਚ ਨਾਲ ਹੀ ਜੁੜਨਾ ਨਾ, ਸੱਚ ਨਾਲ ਜੁੜਨ ਵਾਸਤੇ ਆਏ ਹਾਂ। ਝੂਠ ਨਾਲ ਤਾਂ ਅਸੀਂ ਸਾਰੀਆਂ ਜੂਨੀਆਂ ਗੁਜ਼ਾਰ ਦਿੱਤੀਆਂ, ਸੱਚ ਨਾਲ ਜੁੜਨ ਦਾ ਮੌਕਾ ਹੀ ਨਹੀਂ ਮਿਲਿਆ, ਚਾਂਸ ਹੀ ਨਹੀਂ ਮਿਲਿਆ। ਕਿ ਜਿੰਨੀ ਵੀ 84 ਲੱਖ ਜੂਨ ਹੈ ਅਸੀਂ ਭੁਗਤ ਕੇ ਆਏ ਹਾਂ, ਅਗਾਂਹ ਅਸੀਂ ਭੁਗਤਾਂਗੇ ਜੇ ਇਸ 84 ਦੇ ਗੇੜ ਚੋਂ ਅਸੀਂ ਨਿਕਲਣ ਦਾ ਕੋਈ ਉਪਾਅ ਹੀ ਨਾ ਕੀਤਾ। ਜੇ ਕੋਈ ਉਪਾਅ ਹੀ ਨਾ ਕੀਤਾ ਫਿਰ ਅਸੀਂ ਫਿਰ ਭਟਕਾਂਗੇ। ਇਹ ਤਾਂ ਜਦੋਂ ਵੀ ਹੋਣਾ ਭਾਈ ਉਪਾਅ ਕੀਤੇ ਹੀ ਹੋਣਾ। ਹੁਣ ਮੌਕਾ ਹੈ, ਹੁਣ ਚਾਂਸ ਹੈ ਭਾਈ, ਬਾਰ ਬਾਰ ਨਹੀਂ ਮਿਲਣਾ। ਮਾਨਸ ਜਨਮ ਦੁਲੰਭ, ਇਹ ਜੋ ਮਨੁੱਖ ਦਾ ਜਨਮ ਹੈ ਨਾ, ਬੜਾ ਦੁਰਲੰਭ ਹੈ। ਭਗਤ ਕਬੀਰ ਜੀ ਕਹਿੰਦੇ, ਕਬੀਰ ਮਾਨਸ ਜਨਮ ਕਹਿੰਦੇ ਇੰਨਾ ਦੁਰਲੱਭ ਹੈ, ਹੋਏ ਨਾ ਬਾਰੰਬਾਰ। ਕਹਿੰਦੇ ਇੱਕ ਵਾਰ ਟੁੱਟ ਗਿਆ, ਜੋ ਬਨ ਫਲ ਪਾਕੇ ਭੋਏ ਗਿਰੇ, ਬਹੁ ਨਾ ਲਾਗੇ ਡਾਰ। ਜਿਵੇਂ ਪੇੜ ਤੋਂ ਫਲ ਟੁੱਟਿਆ ਵਾਪਸ ਨਹੀਂ ਲੱਗਣਾ। ਜਿਹੜੀ ਟਾਹਣੀ ਦੇ ਨਾਲੋਂ ਪੱਤਾ ਟੁੱਟ ਗਿਆ ਕਦੇ ਜੁੜਨਾ, ਉਹੀ ਬੰਦਿਆ ਤੇਰੀ ਹਸਤੀ ਹੈ। ਇੱਕ ਵਾਰ ਜੇ ਇਹ ਮੌਕਾ ਖੁਝਾਤਾ ਗਵਾਤਾ ਕਿ ਇੰਨਾ ਗਿਆਨ ਹੋਣ ਦੇ ਬਾਵਜੂਦ ਵੀ ਝੂਠ ਨੂੰ ਹੀ ਸੱਚ ਮੰਨੀ ਬੈਠਾ ਵਾਂ, ਝੂਠ ਦਾ ਹੀ ਵਪਾਰ ਕਰਦਾ ਹੈ, ਤੇ ਤੈਨੂੰ ਕਿਹਨੇ ਬਚਾਉਣਾ? ਉੱਥੇ ਕੇਵਲ ਤੋਂ ਕੇਵਲ ਤੈਨੂੰ ਜੇ ਕੋਈ ਬਚਾਉਣ ਵਾਲਾ ਹੈ ਤੇ ਭਰੋਸਾ ਰੱਖ, ਵਿਸ਼ਵਾਸ ਕਰ। ਦੁੱਖ ਤਾਂ ਆਉਣਾ ਹੀ ਹੈ, ਆਵਣ ਦੇ। ਸਰੀਰ ਨੂੰ ਆ ਰਿਹਾ, ਸਰੀਰ ਕਿੰਨਾ ਕੁ ਲੰਬਾ ਹੈ, ਕਿੰਨੀ ਕੁ ਉਮਰ ਹੈ, ਪਤਾ ਨਹੀਂ ਕਿੰਨੀ, 10 20 50 100 ਸਾਲ ਬਸ ਖਤਮ। ਇੰਨਾ ਕੀ ਸਮਾਂ ਹੋਗਾ ਕਲਯੁੱਗ ਦੇ ਵਿੱਚ।